ਅਕਾਲ ਜੀ। ਪਹੁਤਾ ਪਾਧੀ ਦਾ ਪਾਰਟ ਦੂਸਰਾ। ਵਧੀਆ ਸਿਗਰਟਾਂ ਦਾ ਧੂੰਆਂ ਤਾਂ ਕਈ ਵਾਰੀ ਸਾਡੇ ਅੰਗਰੇਜ਼ ਅਫ਼ਸਰਾਂ ਸਾਡੇ ਮੂੰਹਾਂ 'ਤੇ ਮਾਰਿਆ ਹੈ, ਪਰ ਉਸ ਧੂੰਏਂ ਦੀ ਸਾਨੂੰ ਆਦਤ ਹੈ। ਜਦੋਂ ਮੇਜਰ ਸਾਹਿਬ ਨੂੰ ਬੀੜੀ ਦੀ ਸਮਝ ਆਈ ਤਾਂ ਉਹਨਾਂ ਆਖਿਆ, "ਬੀੜੀ ਦਾ ਧੂੰਆਂ ਤੂੰ ਬਾਰੀ 'ਚੋਂ ਬਾਹਰ ਸੁੱਟ ਛੱਡੀਂ, ਨਾ ਸਾਡੇ ਵੱਲ ਮਾਰੀਂ, ਪਰ ਭਈ ਪੀ ਜ਼ਰੂਰ।" ਤੇ ਆਖ ਵੇਖ ਕੇ ਉਹਨਾਂ ਨੂੰ ਸੂਟਾ ਉਹਨਾਂ ਲਵਾ ਹੀ ਦਿੱਤਾ। ਅਗਲੇ ਸਟੇਸ਼ਨ 'ਤੇ ਇੱਕ ਹੌਲਦਾਰ ਨੇ ਪਲੇਟਫਾਰਮ ਤੋਂ ਸਲੂਟ ਖੜਕਾਈ ਤੇ ਪੁੱਛਿਆ, "ਸਾਹਿਬ, ਆਪ ਆਪਣਾ ਡੱਬਾ ਛੱਡ ਕੇ ਇੱਥੇ ਕਿਉਂ ਆ ਗਏ?" "ਮੈਂ ਕੀ ਲੈਣਾ ਸੀ? ਮੈਂ ਪਏ ਮਰਿਆਂ ਦੇ ਡੱਬੇ ਵਿੱਚ ਕੋਈ ਅਖ਼ਬਾਰ ਪੜ੍ਹਦਾ ਸੀ, ਕੋਈ ਕਿਤਾਬ ਮੂੰਹ ਅੱਗੇ ਧਰੀ ਬੈਠਾ ਸੀ, ਕੋਈ ਕੋਈ ਸਿਗਰਟ ਦੇ ਧੂੰਏਂ ਵੱਲ ਹੀ ਵੇਖੀ ਜਾ ਰਿਹਾ ਸੀ। ਮੈਂ ਇੱਥੇ ਆ ਗਿਆ। ਇੱਥੇ ਸਭ ਦੇ ਪਏ ਜਿਉਂਦੇ ਜਾਪਦੇ ਨੇ।" "ਫੇਰ ਮੈਂ ਤੁਹਾਡੀ ਸੀਟ 'ਤੇ ਜਾ ਬਵਾਂ? ਸਮਾਨ ਦਾ ਧਿਆਨ ਰੱਖਾਂਗਾ।" "ਨਾ ਭਈ ਨਾ, ਉੱਥੇ ਤਾਂ ਮੇਰਾ ਜਾਂਸ਼ੀਨ ਬੈਠਾ ਈ।" "ਉਹ ਕੌਣ ਸਾਹਿਬ?" "ਤੁਰਦੀ ਗੱਡੀ ਦੇ ਜੰਗਲੇ ਨਾਲ ਕੋਈ ਲਟਕ ਗਿਆ। ਮੈਨੂੰ ਡਰ ਲੱਗਿਆ ਕਿ ਡਿੱਗ ਡਿਗਾ ਕੇ ਮਰ ਜਾਏਗਾ, ਫੇਰ ਗਵਾਹੀਆਂ ਭੁਗਤਣੀਆਂ ਪੈਣਗੀਆਂ। ਮੈਂ ਉਹਨੂੰ ਅੰਦਰ ਵਾੜ ਲਿਆ। ਅਗਲੇ ਸਟੇਸ਼ਨ 'ਤੇ ਮੈਂ ਉਹਨੂੰ ਆਖਿਆ ਕਿਸੇ ਹੋਰ ਡੱਬੇ ਵਿੱਚ ਚਲਾ ਜਾਏ, ਪਰ ਉਹ ਪੈਰੀਂ ਪਏ, ਜੀ ਮੈਨੂੰ ਕਿਸੇ ਥਾਂ ਦੇਣੀ ਏ? ਮੈਂ ਆਪਣੀ ਟਿਕਟ ਉਹਦੇ ਨਾਲ ਵਟਾ ਕੇ ਇੱਥੇ ਆ ਗਿਆ।" ਬੰਤਾ ਸਿੰਘ ਹੋਰੀਂ ਇੱਥੇ ਬੈਠੇ ਸਨ। ਸੁਣ ਕੇ ਸਵਾਰੀਆਂ ਦੰਗ ਰਹਿ ਗਈਆਂ, ਪਰ ਉਸ ਭਲੇ ਸਰਦਾਰ ਨੇ ਕਿਸੇ ਨੂੰ ਆਪਣੀ ਤਾਰੀਫ਼ ਨਾ ਕਰਨ ਦਿੱਤੀ। ਜਿਹੜਾ ਕੋਈ ਸ਼ੁਰੂ ਕਰੇ, ਕੋਈ ਹੋਰ ਈ ਗੱਲ ਆਪਣੇ ਕੋਲੋਂ ਵਾਹ ਕੇ ਉਹਨੂੰ ਚੁੱਪ ਕਰਾ ਦੇਵੇ। ਅਗਲੇ ਸਟੇਸ਼ਨ 'ਤੇ ਮੇਜਰ ਸਾਹਿਬ ਨੇ ਲੈ ਜਾਣਾ ਸੀ। ਉਹਨਾਂ ਕੋਲੋਂ ਨਾ ਦਿਆਂ ਨੇ ਨਾ ਪਤਾ ਪੁੱਛਿਆ। ਉਹ ਸਿਪਾਹੀਆਂ ਨਾਲ ਉਹਨਾਂ ਦਾ ਅਸਬਾਬ ਇਕੱਠਾ ਕਰਨ ਲੱਗ ਪਏ, "ਅਸਬਾਬ ਦਾ ਜੁੱਧ ਮੁਕਾ ਲਈਏ, ਫੇਰ ਮੈਂ ਤੁਹਾਨੂੰ ਆਪਣਾ ਸਾਰਾ ਪਤਾ ਲਿਆ ਦਿਆਂਗਾ।" ਸਟੇਸ਼ਨ ਆਇਆ, ਕੁਲੀ ਤੇ ਸਵਾਰੀਆਂ ਦਾ ਰੌਲਾ ਪੈ ਗਿਆ ਤੇ ਮੇਜਰ ਸਾਹਿਬ ਸਭ ਨੂੰ ਹੱਥ ਜੋੜਦੇ ਤੇ ਕਹਿੰਦੇ ਕਾਹਲੀ-ਕਾਹਲੀ ਗੱਡੀਓਂ ਉਤਰ ਗਏ। "ਮੈਂ ਆਪਣਾ ਨਿੱਕ-ਸੁੱਕ ਵੀ ਪਏ ਮਰਿਆਂ ਦੇ ਡੱਬੇ 'ਚੋਂ ਇਕੱਠਾ ਕਰਨਾ ਵਾ ਵੈ, ਐਵੇਂ ਤਾਂ ਮਾਫ਼ੀ ਦੇ ਦਿਓ। ਜੇ ਫੇਰ ਇਹੋ ਜਿਹਾ ਮੌਕਾ ਮਿਲ ਗਿਆ ਤਾਂ ਪੂਰਾ ਪਤਾ ਨੋਟ ਕਰ ਦਿਆਂਗਾ।" ਉਹ ਅੱਗੇ, ਉਹ ਅੱਗੇ, ਔ ਗਏ, ਔ ਗਏ। ਸਾਰੇ ਡੱਬੇ 'ਚੋਂ ਰੂਹ ਨਿਕਲ ਗਈ। ਡੱਬਾ ਭਾਂ-ਭਾਂ ਕਰਨ ਲੱਗ ਪਿਆ। ਇਹ ਸੀ ਜੀ ਸਾਡਾ ਸੈਕਿੰਡ ਪਾਰਟ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਫਿਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ।